ਮੈਂ ਦੁਆ ਪਰਮਾ ਵੱਲੋਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਵਾਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਵਾਂ ਕਿ ਅੱਜ ਅਰਦਾਸ ਦਿਹਾੜਾ ਵਾ ਤੇ ਲਗਭਗ ਸਾਰੇ ਪੰਜਾਬ ਦੇ ਪਿੰਡਾਂ ਵਿੱਚ ਕਸਬਿਆਂ ਵਿੱਚ ਸ਼ਹਿਰਾਂ ਵਿੱਚ ਆਪਣੀ ਆਸਥਾ ਦੇ ਅਨਸਾਰ ਚਾਹੇ ਮੰਦਿਰ ਹੋਵੇ ਚਾਹੇ ਮਸਜਿਦ ਹੋਵੇ ਹਰ ਗੁਰੂ ਘਰ ਦੇ ਵਿੱਚ ਜਿਹੜਾ ਦਿੱਲੀ ਕੋਚ ਔਰ ਮਰਨ ਵਰਤਿਆ ਇਹ ਮੋਰਚਾ ਫਤਿਹ ਹੋਵੇ ਉਹਦੀ ਅਰਦਾਸ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਅਰਦਾਸ ਔਰ ਜਿਹੜਾ ਮੋਦੀ ਸਰਕਾਰ ਦੀਆਂ ਜਿਹੜੇ ਹੰਝੂ ਗੈਸ ਆ ਰਬੜ ਦੀਆਂ ਗੋਲੀਆਂ ਵਾਂ ਔਰ ਹੋਰ ਉਹ ਵਰਤੋਂ ਕਰ ਰਹੇ ਤਾਕਤ ਦੀ ਉਹਦੇ ਨਾਲ ਜਿਹੜੇ ਕਿਸਾਨ ਜ਼ਖਮੀ ਹੋਏ ਆ ਉਹਨਾਂ ਜ਼ਖਮੀਆਂ ਦੀ ਸਿਹਤਯਾਬੀ ਦੀ ਅਰਦਾਸ ਜੜੀ ਆ ਔਰ ਮੋਰਚਾ ਫਤਿਹ ਹੋਵੇ ਉਹਦੀ ਸਾਰੇ ਗੁਰਦੁਆਰਿਆਂ ਵਿੱਚ ਕੀਤੀ ਜਾਵੇ ਮੈਂ ਸਾਰੇ ਪੰਜਾਬ ਦੇ ਗਰੰਥੀਆਂ ਨੂੰ ਇਹਦੋਂ ਗਾ ਰਾਗੀਆਂ ਨੂੰ ਟਾਡੀਆਂ ਨੂੰ ਕੀਰਤਨੀਆਂ ਨੂੰ ਪ੍ਰਚਾਰ ਕਰਨ ਵਜ੍ਹਾ ਜਿੱਥੇ ਵੀ ਸਮਾਗਮ ਹੁੰਦਾ ਉੱਥੇ ਕਿਸਾਨ ਮਜ਼ਦੂਰਾਂ ਦੀ ਜ਼ਰੂਰ ਗੱਲ ਕੀਤੀ ਜਾਵੇ ਉਹਦੇ ਫਤੇ ਦੀ ਮੈਂ ਪੰਜਾਬ ਦੇ ਗਾਇਕਾਂ ਨੂੰ ਬੁੱਧੀਜੀਵਿਆਂ ਨੂੰ ਅਪੀਲ ਕਰਦਾ ਕਿ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਨੂੰ ਵੱਦ ਤੋਂ ਵੱਧ ਸਮਰਥਨ ਕਰੋ 13 ਨੂੰ 10 ਮਹੀਨੇ ਪੂਰੇ ਹੋ ਰਿਹਾ ਵੱਦ ਤੋਂ ਵੱਧ ਸ਼ੰਭੂ ਬਾਡਰ ਖਨੌਰੀ ਬਾਡਰ ਤੇ ਪਹੁੰਚੋ ਔਰ 14 ਨੂੰ ਦਿੱਲੀ ਦਾ ਜਥਾ ਆਪਾਂ ਕੁਝ ਕਰਨਾ ਵਾ ਧੰਨਵਾਦ ਮੈਂ ਦੋਆ ਪਰਮਾ ਵੱਲੋਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਵਾਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਵਾਂ ਕਿ ਅੱਜ ਅਰਦਾਸ ਦਿਹਾੜਾ ਵਾ ਤੇ ਲਗਭਗ ਸਾਰੇ ਪੰਜਾਬ ਦੇ ਪਿੰਡਾਂ ਵਿੱਚ ਕਸਬਿਆਂ ਵਿੱਚ ਸ਼ਹਿਰਾਂ ਵਿੱਚ ਆਪਣੀ ਆਸਥਾ ਦੇ ਅਨੁਸਾਰ ਚਾਹੇ ਮੰਦਿਰ ਹੋਵੇ ਚਾਹੇ ਮਸਜਿਦ ਹੋਵੇ ਹਰ ਗੁਰੂ ਘਰ ਦੇ ਵਿੱਚ ਜਿਹੜਾ ਦਿੱਲੀ ਕੋਚ ਔਰ ਮਰਨ ਵਰਤਿਆ ਇਹ ਮੋਰਚਾ ਫਤਿਹ ਹੋਵੇ ਉਹਦੀ ਅਰਦਾਸ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਅਰਦਾਸ ਔਰ ਜਿਹੜਾ ਮੋਦੀ ਸਰਕਾਰ ਦੀਆਂ ਜਿਹੜੇ ਹੰਝੂ ਗੈਸ ਆ ਰਬੜ ਦੀਆਂ ਗੋਲੀਆਂ ਵਾਂ ਔਰ ਹੋਰ ਉਹ ਵਰਤੋਂ ਕਰ ਰਹੇ ਤਾਕਤ ਦੀ ਉਹਦੇ ਨਾਲ ਜਿਹੜੇ ਕਿਸਾਨ ਜ਼ਖਮੀ ਹੋਏ ਆ ਉਹਨਾਂ ਜ਼ਖਮੀਆਂ ਦੀ ਸਿਹਤਯਾਬੀ ਦੀ ਅਰਦਾਸ ਜੜੀ ਆ ਔਰ ਮੋਰਚਾ ਫਤਿਹ ਹੋਵੇ ਉਹਦੀ ਸਾਰੇ ਗੁਰਦੁਆਰਿਆਂ ਵਿੱਚ ਕੀਤੀ ਜਾਵੇ ਮੈਂ ਸਾਰੇ ਪੰਜਾਬ ਦੇ ਗ੍ਰੰਥੀਆਂ ਨੂੰ ਇਹਦੋਂ ਗਾ ਰਾਗੀਆਂ ਨੂੰ ਟਾਡੀਆਂ ਨੂੰ ਕੀਰਤਨੀਆਂ ਨੂੰ ਪ੍ਰਚਾਰ ਕਰਨ ਵਜ੍ਹਾ ਦਾ ਜਿੱਥੇ ਵੀ ਸਮਾਗਮ ਹੁੰਦਾ ਉੱਥੇ ਕਿਸਾਨ ਮਜ਼ਦੂਰਾਂ ਦੀ ਜ਼ਰੂਰ ਗੱਲ ਕੀਤੀ ਜਾਵੇ ਉਹਦੇ ਫਤਿਹ ਦੀ ਮੈਂ ਪੰਜਾਬ ਦੇ ਗਾਇਕਾਂ ਨੂੰ ਬੁੱਧੀਜੀਵਿਆਂ ਨੂੰ ਅਪੀਲ ਕਰਦਾ ਕਿ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਨੂੰ ਵਕਤ ਤੋਂ ਵਕਤ ਸਮਰਥਨ ਕਰੋ 13 ਨੂੰ 10 ਮਹੀਨੇ ਪੂਰੇ ਹੋ ਰਿਹਾ ਵਕਤ-ਵਕਤ ਸ਼ੰਭੂ ਬਾਰਡਰ ਖਨੌਰੀ ਬਾਰਡਰ ਤੇ ਪਹੁੰਚੋ ਅਰ 14 ਨੂੰ ਦਿੱਲੀ ਦਾ ਜਥਾ ਆਪਾਂ ਕੁਝ ਕਰਨਾ ਵਾ ਧੰਨਵਾਦ ਦੇਸ਼ ਦੁਨੀਆ ਦੀ तमाम ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ ਸੱਚ ਕੋ ਹੂੰ ਪੰਜਾਬੀ ਚੈਨਲ ਇਸ ਦੇ ਨਾਲ ਹੀ ਬੈਲ ਆਈਕਨ ਦਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ